ਸਤਿ ਸ੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਹੋਵੋਗੇ ਸਾਰੇ ਠੀਕ ਠਾਕ ਜੀ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਏ ਤੇ ਜੀ ਖੇਤਾਂ 'ਚ, ਤੇ ਬਾਕੀ ਦੋ ਕਿੱਲੇ ਕੱਲ੍ਹ ਵਾਹੇ ਤੇ ਆਪਾਂ ਨੇ, ਨਰਮ ਜੇ ਤੇ ਥੋੜ੍ਹੇ ਜਿਹੇ ਖੁੱਲ੍ਹੇ ਛੱਡ ਤੇ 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 ਬਾਕੀ ਅੱਜ ਧੁੱਪ ਨਿਕਲ ਆਈ ਵਧੀਆ ਸਾਜਰੇ, ਤੇ ਗੱਲ ਹਵਾ ਲੱਗ ਜੂਗੀ, ਧੁੱਪ ਲੱਗ ਜੂਗੀ। ਗੱਲ ਦੇਖੂਗੇ ਜੇ ਪਸ਼ਵਾ ਚਲੀ ਗਿਆ, ਪਸ਼ਵਾ ਚੱਲ ਗਿਆ ਤਾਂ ਫਿਰ ਤਾਂ ਛੇਤੀ ਉਹ ਬਣ ਜਾਣੇ। ਬਾਕੀ ਇੱਕ ਟਾਕੀ ਆ ਉਹ ਕਿੱਲੇ ਵਿੱਚ ਵੀ ਜ਼ਿਆਦਾ ਜਿਹੜੀ ਨਰਮ ਹੈ, ਗਿੱਲੀ ਹੈ, ਤੇ ਇੱਕ ਟਾਕੀ ਹੈ ਇਹਦੇ ਵਿੱਚ ਉਹ ਬੋਰ ਲਾਗ, ਉਹ ਸਾਹਮਣੇ ਬੋਰ ਲਾਗ ਜਿੱਥੇ ਬੋਰ ਹੈ ਆਪਣਾ, ਉੱਥੇ ਥੋੜ੍ਹਾ ਜਿਹਾ ਬੋਰ ਦਾ ਵੀ ਮਾੜਾ ਮੋਟਾ ਜਿਹਾ ਪਾਣੀ ਉੱਥੇ ਤੇ ਪਾਈਪਲਾਈਨ ਕਿ ਉੱਧਰ ਚੱਲਦੀ ਸੀ, ਮਾੜਾ ਮੋਟਾ ਜਿਹਾ ਉੱਥੇ ਹਵਾ ਵਾਲੇ ਬਾਲ ਜਮਾ ਨੂੰ ਰਿਸੀ ਜਾਂਦਾ, ਨਿਕਲੀ ਜਾਂਦਾ ਥੋੜ੍ਹਾ ਬਹੁਤਾ। ਤੇ ਬਾਕੀ ਉਹਦੇ ਵਿੱਚ ਆ ਜਿਹੜੀ ਕਲਰ ਜੀ ਆ, ਰਿਹਾਲ ਜੀ ਵਾਲੀ ਟਾਕੀ ਆ, ਉਹ ਹੈ, ਉਹ ਜ਼ਿਆਦਾ ਨਰਮ ਹੈ। ਬਾਕੀ ਖੇਤ ਆ ਸਾਰਾ ਐਨ ਬੱਤ ਹੈ, ਵਧੀਆ ਖੁੱਲ੍ਹ ਗਿਆ। ਉਹ ਟਾਕੀ ਥੋੜ੍ਹੀ ਜ਼ਿਆਦਾ ਨਰਮ ਹੈ। ਬਾਕੀ ਕੱਲ੍ਹ ਦੀ ਧੁੱਪ ਲੱਗ ਗਈ ਕੁਛ, ਕੱਲ੍ਹ ਤਾਂ ਥੋੜ੍ਹੀ ਉਹ ਲੱਗੀ ਆ ਧੁੱਪ, ਘੰਟਾ ਦੋ ਘੰਟਾ ਸਾਰੀ ਉਹ ਨਿਕਲੀ ਹੈ, ਬਾਕੀ ਐਡੀ ਹੈ ਨਹੀਂ ਦੀ ਧੁੱਪ ਬਹੁਤੀ। ਤੇ ਬਾਕੀ ਅੱਜ ਵਧੀਆ ਧੁੱਪ ਲੱਗ ਜੂਗੀ ਉਹਨੂੰ। ਤੇ ਬਾਕੀ ਆਪਣੇ ਪਾ ਸੁਪਰ ਸੀਡਰ ਪਈ, ਸਾਈਡ ਵਾਲਾ ਗੇਅਰ ਬਾਕਸ ਕਰ ਰਿਹਾ ਆਵਾਜ਼, ਕੱਲ੍ਹ ਚੇਂਜ ਵੀ ਕਰ ਗਏ ਤੇ ਉਹ ਆਪਾਂ ਨੇ ਬਲੌਗ ਦਾ ਬਣਾਇਆ ਨਹੀਂ ਤਾਂ ਉਹਦਾ, ਕੰਮਾਂ ਕਾਰਾਂ 'ਚ ਬਿਜੀ ਜੇ ਤੇ। ਬਾਕੀ ਇੱਕ ਸਾਈਡ ਵਾਲਾ ਜਿਹੜਾ ਜਿਹੜਾ ਸਾਈਡ ਵਾਲਾ ਹੈ ਨਾ, ਪਿੱਛੇ ਰੂਲਰ ਵਾਲਾ ਗੇਅਰ ਬਕਸਾ, ਉਹਦੇ ਵਿੱਚ ਤੇ ਆਵਾਜ਼ ਆ ਰਹੀ ਤੀ। ਜਿਹੜਾ ਅਗਲੀ ਸਾਈਡ ਹੈ ਉਹ ਤਾਂ ਚੇਂਜ ਕਰਤਿਆ ਉਹਨਾਂ ਨੇ, ਤੇ ਬਾਕੀ ਜਿਹੜਾ ਪਿੱਛੇ ਵਾਲਾ ਉਹ ਜ਼ਿਆਦਾ ਗਰਮ ਹੋ ਰਿਹਾ ਹੁਣ, ਉਹਦੇ ਵਿੱਚ ਤੇ ਆਵਾਜ਼ ਆ ਰਹੀ ਹੈ। ਬਾਕੀ ਹੁਣ ਆ ਰਹੇ ਆ ਫੇਰ ਦੁਬਾਰਾ ਮਿਸਤਰੀ ਫੋਰਮੈਨ, ਦੇਖਦੇ ਆ ਬਾਕੀ ਕਿਆ ਕਰਦੇ ਆ। ਮੈਂ ਕਿਹਾ ਕਹਿੰਦਾ ਖਰਾਦ ਖਰੂਦ ਦਾ, ਮੈਂ ਕਿਹਾ ਖਰਾਦ ਦਾ ਤਾਂ ਹੈਗਾ ਉਰੇ ਦੁਕਾਨ, ਗ੍ਰਾਈਂਡਰ ਗਰੂੰਡਰ ਕੇ ਰਗੜਦੇ ਹੋਣੇ, ਕੁਛ ਕਰਦੇ ਹੋਣੇ। ਬਾਕੀ ਦੇਖੂੰਗੇ, ਉਹਨਾਂ ਨੂੰ ਕਹੂੰਗਾ ਵੀ ਇਹਨੂੰ ਬਦਲ ਦਿਓ ਬਈ ਪਿੱਛੇ ਵਾਲੇ ਨੂੰ ਵੀ, ਗ੍ਰਾਈਂਡਰ ਕਾ ਰਗੜ ਕੇ ਕਿਆ ਉਹਦਾ, ਜੇ ਦੰਦੇ ਪਤਲੇ ਕਰੂੰਗੇ ਜਾਨ ਏ ਘਟੂਗੀ ਉਹਦੀ ਤਾਂ। ਵੀ ਇਹਨੂੰ ਵਧੀਆ ਤਰੀਕੇ ਤੇ ਕਰੋ ਜੇ ਕਰਦੇ ਆ, ਟੈਂਪਰੇਰੀ ਕੰਮ ਹੋਊਗਾ ਰਗੜ ਕੇ ਤਾਂ। ਦੇਖਦੇ ਆ ਬਾਕੀ ਆਉਣ ਦੋ ਉਹਨਾਂ ਨੂੰ, ਫਿਰ ਦੇਖ ਦਿਖਾਉਂਦੇ ਤੁਹਾਨੂੰ ਕਿਆ ਹਿਸਾਬ ਕਿਤਾਬ ਬਣਦਾ ਜੋ ਵੀ। ਬਾਕੀ ਧੁੱਪ ਵਧੀਆ ਨਿਕਲ ਆਈ ਅੱਜ। ਤੇ ਬਾਕੀ ਜਿਹੜਾ ਆਪਾਂ ਨੇ ਕੱਲ੍ਹ ਬੀਜਿਆ ਤਾ ਅੱਧਾ ਕਿੱਲਾ ਸ਼ਾਮ ਜੇ ਨੂੰ, ਉਹਦੇ ਵਿੱਚ ਕਰ ਰਿਹਾ ਸਪਰੇਅ ਨਰੈਣ।
ਦੋ ਪੰਪ ਲਾਤੇ, ਆਹ ਤੀਆ ਪੰਪ ਹੈ, ਤਿੰਨ ਪੰਪ ਬਣਾ ਤੇ ਅੱਧੇ ਕਿੱਲੇ ਦੇ ਮਾਂ ਤਿੰਨ ਪੰਪ ਲਾ ਦੇ। ਵੈਸੇ ਪੰਜ ਪੰਪਾਂ ਵਿੱਚ ਵੀ ਐਨ ਵਧੀਆ ਹੋ ਜਾਂਦੀ ਹੈ। ਬਾਕੀ ਬਰਸੀਨ ਦੇਖੋ, ਬਰਸੀਨ ਵੀ ਆਪਣੀ ਵਧੀਆ ਉੱਠ ਰਹੀ ਹੈ ਹੁਣ। ਦੋ ਵਾਰ ਯੂਰੀਆ ਗੇਰ ਤੇ, ਬਾਕੀ ਅੱਜ ਫੇਰ ਗੇਰ ਦੇਣਾ ਮੈਂ ਯੂਰੀਏ ਦਾ ਛਾਣਾ ਜਿਹਾ ਦੇ ਦੇਣਾ ਅੱਜ। ਵਧੀਆ ਚੱਲ ਰਹੀ ਹੈ। ਬਾਕੀ ਮੌਸਮ ਦਾ ਨਹੀਂ ਪਤਾ ਲੱਗਦਾ ਬਈ, ਐਤਕੀ ਧੁੰਦ ਬਹੁਤ ਅਗੇਤੀ ਆ ਗਈ। ਦਸੰਬਰ ਚ ਆਏ ਕਰਦੀ ਨਹੀਂ, ਐਤਕੀ ਪਹਿਲਾਂ ਹੀ ਆ ਗਈ।
ਟਾਈਟ ਕਰਨਾ ਦੀ ਪਹਿਲਾਂ।
ਚਲੋ ਸਹੀ, ਮੈਂ ਘੱਟ ਹੁਣ ਬੈਠ ਗਿਆ ਇਹ, ਪਹਿਲਾਂ ਬੈਠਾ ਨਹੀਂ ਚੱਲਦਾ ਮਾਰ ਕੇ।
ਪਹਿਲਾਂ ਖੜਾ ਸੀ।
ਹੂੰ।
ਪਹਿਲਾਂ ਖੜਾ ਸੀ।
ਹੂੰ, ਖੜਾ ਨਹੀਂ ਪਹਿਲਾਂ। ਗਿਆਨ ਬਚੱਟਾ।
तेल में भी चमक रहा।
ਹੂੰ ਹੂੰ
तेल में भी चमक रहा।
ਹਾਂ ਬਈ।
ਹੂੰ
ਦੇਖਾਂ ਯਾਰ।
टाइट करना।
ਰੁਕ ਜਾ, ਰੁਕ ਜਾ। ਦੰਦਿਆਂ ਦਾ ਹੀ ਫਰਕ ਹੈ ਇਹਨਾਂ ਦਾ ਸਾਲੇ ਦਾ।
ਮਾਲਾ ਫਿਰ ਤੇਲ ਨਵਾਂ ਹੈ।
ਹੂੰ ਆਹ ਦੇਖ, ਸਿਰਿਆਂ ਤੇ ਵੀ ਇਹਦੇ ਕਿਸ ਤਰ੍ਹਾਂ ਮੂਸ ਗਏ ਇਹ। ਨਹੀਂ ਕਿਹੜਾ। ਚੱਲ ਨਵਾਂ ਪੈ ਗਿਆ ਹੁਣ, ਬਾਕੀ ਦੇਖਦੇ ਆਂ। ਵਾਹਿਗੁਰੂ ਭਲੀ ਕਰੇ। ਚੱਲ ਰਿਹਾ ਵੀ ਜੁਗਾੜ, ਬੁਸ਼ ਘਸਾ ਕੇ ਢਿੱਲ ਦੇਣੀ ਆ ਥੋੜ੍ਹੀ ਜਿਹੀ, ਚਾਲ ਘੱਟ ਆ ਕਹਿੰਦੇ। ਚਾਲ ਪਾ ਕੇ ਦੇਖਦੇ ਆ, ਘਸਾ ਕੇ ਆਵਾਜ਼ ਆਣੇ ਤੇ ਹਟ ਜੂ ਕਿ ਨਹੀਂ ਹਟੂ, ਉਹ ਚਲਾ ਕੇ ਪਤਾ ਲੱਗੂਗਾ ਬਾਈ। ਆਵਾਜ਼ ਬਹੁਤ ਆਉਂਦੀ ਹੈ। ਦੇਖਦੇ ਹਾਂ ਚਲਾ ਕੇ ਫਿਰ ਪਾ ਕੇ ਇਹ।
ਨਾ ਢਿੱਲਾ ਕਰ।
ਲਓ ਜੀ, ਦੋ ਦਿਨ ਦੀ ਧੁੱਪ ਲਵਾ ਦੀ ਆਪਾਂ ਨੇ ਖੇਤਾਂ ਨੂੰ, ਦੋਏ ਕਿੱਲਿਆਂ ਨੂੰ। ਗਲੀ ਦੇਖ ਲਓ, ਐਨ ਪੂਰੀ ਗਿੱਲ ਪਈ ਐ। ਤੇ ਬਾਕੀ ਵੈਸੇ ਊਂ ਹਵਾ ਲੱਗ ਗਈ ਸੋਹਣੀ, ਗਿੱਲ ਭੁਰਭੁਰੇ ਜਿਹੇ ਬਣ ਜੂਗੇ ਹੁਣ, ਨਹੀਂ ਜ਼ਿਆਦਾ ਗਿੱਲੇ ਤੇ ਬਈ, ਬੱਤਰ ਜੇ ਹੋ ਗਏ ਹੁਣ। ਕੱਲ੍ਹ ਦੀ ਧੁੱਪ ਲੱਗ ਲਈ, ਅੱਜ ਦੀ ਵੀ ਧੁੱਪ ਲੱਗ ਲਈ। ਆਪਾਂ ਨੇ ਸੁਪਰ ਸੀਡਰ ਦਾ ਗੇਅਰ ਬਕਸਾ ਕਰ ਰਿਹਾ ਬਰਾਨ। ਤੇ ਬਾਕੀ ਕਮੈਂਟ ਕਰਕੇ ਦੱਸਿਓ ਬਈ ਕੀ ਕੀ ਕੋਲ ਆਇਆ ਸੁਪਰ ਸੀਡਰ AGRIZONE ਦਾ ਤੇ ਕੀ ਕੀ ਇਹਨੂੰ ਪਰੇਸ਼ਾਨੀਆਂ ਦਿੱਕਤਾਂ ਆ ਰਹੀਆਂ ਸਾਈਡ ਵਾਲੇ ਗੇਅਰ ਬਕਸੇ ਦੀਆਂ। ਜਿਹੜਾ ਨਾਲ ਦਾ ਤਾਂ ਗੇਅਰ ਬਕਸਾ ਉਹ ਵੀ ਆਵਾਜ਼ ਕਰਨ ਲੱਗ ਗਿਆ ਤਾਂ ਬਈ। ਫਿਰ ਦੁਬਾਰਾ ਕੱਲ੍ਹ ਇਹਨਾਂ ਨੇ ਫਿਰ ਦੂਆ ਬਦਲ ਕੇ ਗਏ ਤੇ ਤਾਂ ਉਮਾ ਇੱਕ ਪਾਰਟ ਬਦਲਦੇ ਤਾਂ ਇੱਕ ਹਿੱਸਾ, ਮਤਲਬ ਦੋ ਹਿੱਸੇ ਆ ਉਹਦੇ ਨਾਲ, ਗੱਭੇ ਛਾਵਟ ਹੈ, ਇੱਕ ਸਾਈਡ ਦਾ ਬਦਲਦਿਆ ਤਾਂ ਫੇਰ ਗਰਮ ਹੋ ਰਿਹਾ ਤਾਂ ਆਵਾਜ਼ ਆ ਰਹੀ ਸੀ। ਅੱਧਾ ਕਿੱਲਾ ਬੀਜਿਆ ਆਪਾਂ ਨੇ ਕੱਲ੍ਹ, ਤਾਂ ਦੋ ਤਿੰਨ ਗੇੜੇ ਲਾ ਕੇ ਜਦੇ ਲੱਗ ਗਈ ਆਵਾਜ਼ ਆਉਣ। ਫਿਰ ਅੱਜ ਫੇਰ ਬੁਲਾਏ ਤੇ ਫੇਰ ਦੂਆ ਚੇਂਜ ਕਰਿਆ ਤਾਂ ਉਹ ਜਿਹੜਾ ਰਹਿ ਗਿਆ ਤਾਂ ਫੇਰ ਆਵਾਜ਼ ਲੱਗ ਗਈ ਆਉਣ। ਦੁਬਾਰਾ ਫੇਰ ਖੋਲ੍ਹ ਕੇ ਬੂਸ਼ ਬਾਸ਼ ਰਗੜ ਕੇ ਪਾਏ, ਫੇਰ ਆਵਾਜ਼ ਲੱਗ ਗਈ ਆਉਣ। ਹੁਣ ਦੁਬਾਰਾ ਖੋਲ੍ਹ ਕੇ ਦੁਬਾਰਾ ਫੇਰ ਗਰਾਰੀਆਂ ਗਰੂਰੀਆਂ ਚੇਂਜ ਕਰੀਆਂ ਬਾਈ। ਤੇ ਬਾਕੀ ਦੇਖਦੇ ਹੁਣ ਦੁਬਾਰਾ ਫੇਰ ਚਲਾ ਕੇ। ਇਹਨਾਂ ਨੂੰ ਪਿੱਛੇ ਦੀ ਦਿੱਕਤ ਹੈ ਬਾਈ, ਜਿਹੜੇ ਹੁਣ ਤੇਈ ਚੌਵੀ ਦੇ ਮਾਡਲ ਆ ਰਹੇ ਆ ਇਹਨਾਂ 'ਚ ਦਿੱਕਤ ਹੈ, ਬਾਈ ਵਾਲਿਆਂ 'ਮਾ ਦਿੱਕਤ ਨਹੀਂ ਦੀ ਹੈ। ਆਹ ਦੇਖੋ ਦੁਬਾਰਾ ਭੇੜ ਰਹੇ ਹੁਣ। ਹੂੰ
ਉੱਪਰ ਕਿ ਲੱਕੜ ਦੀ ਹੂੰ।
ਲਓ ਜੀ, ਦੇਖਦੇ ਆ ਜੀ ਹੁਣ ਆਪਾਂ ਚਲਾ ਕੇ ਕਰਤੇ ਫਿੱਟ ਗੇਅਰ ਬਕਸਾ। ਦੇਖਦੇ ਹੁਣ ਕਿਆ ਕਹਿੰਦਾ ਗੇਅਰ ਬਕਸਾ, ਵੀ ਆਵਾਜ਼ ਆਉਂਦੀ ਆ ਨਹੀਂ ਆਉਂਦੀ। ਕਹਿੰਦਾ ਜੇ ਆ ਗਈ ਤਾਂ ਵੀ ਠੀਕ ਆ, ਨਾ ਆਈ ਤਾਂ ਵੀ ਠੀਕ ਆ। ਕਹਿੰਦਾ ਵੀ ਬਾਕੀ ਫਿਰ ਹੋਰ ਕਰੂੰਗੇ ਜੁਗਾੜ, ਮੰਗਾਉਂਗੇ ਕਹਿੰਦਾ ਦੂਏ ਗੇਅਰ ਬਕਸੇ, ਵੀ ਬੰਦ ਨਾ ਕਰਿਓ ਤੁਸੀਂ, ਚਲਾਈ ਰੱਖਿਓ ਹੁਣ ਜੇ ਗੇਅਰ ਆਵਾਜ਼ ਵੀ ਆਉਂਦੀ ਰਹੇ, ਚਾਹੇ ਚਾਹੇ ਟੁੱਟ ਜੇ ਅੰਦਰੋਂ, ਕਹਿੰਦਾ ਜੋ ਮਰਜ਼ੀ ਹੋ ਜੇ, ਕਹਿੰਦਾ ਤੁਸੀਂ ਬੰਦ ਨਹੀਂ ਕਰਨਾ। ਹਾਂ ਠੀਕ ਹੈ ਜੀ, ਸਾਨੂੰ ਕਿਆ, ਅਸੀਂ ਪਹਿਲੀ ਰਹਿੰਦੇ ਹਾਂ। ਦੇਖਦੇ ਹਾਂ ਚੱਲਦਾ ਕਰਕੇ ਹੁਣ ਵੀ ਕਿਆ ਕਹਿੰਦਾ। ਬਾਕੀ ਹੁਣ ਤਾਂ ਨਹੀਂ ਆਈ ਆਵਾਜ਼, ਫਿਰ ਸਹੀ ਚੱਲ ਰਿਹਾ ਬਾਈ। ਆ ਗਈ ਆ ਗਈ, ਫਿਰ ਲੱਗੀ ਆਵਾਜ਼ ਆਣ ਬਾਈ। ਆ ਦੇਖੋ ਸੁਣਦੇ ਹੀ ਤੁਸੀਂ ਵੀ। ਆ ਰਹੀ ਹੈ ਆਵਾਜ਼ ਬਾਈ ਫੇਰ ਵੀ। ਲਓ ਜੀ, ਲੱਗੇ ਆ ਜੀ ਅੱਜ ਬਿਜਾਈ ਕਰਨ ਜਿਹੜੇ ਆਪਾਂ ਨੇ ਵਾਹੇ ਤੇ ਦੋ ਕਿੱਲੇ ਕੱਲ ਤੇ ਕੱਲ ਤੇ ਆਪਣਾ ਸਾਰਾ ਦਿਨ ਬਾਈ ਸੁਪਰ ਸੀਡਰ ਦੇ ਗੇਅਰ ਬਕਸੇ 'ਚ ਨਿਕਲ ਗਿਆ। ਤਿੰਨ ਵਾਰੀ ਗੇਅਰ ਬਕਸਾ ਪੱਟਿਆ ਪਰ ਲੋਟ ਕੋਈ ਨਹੀਂ ਆਇਆ। ਦੇਖ ਲਓ, ਇੰਨਾ ਦੁਖੀ ਕਰ ਲਿਆ ਨਾ ਗੇਅਰ ਬਕਸੇ ਨੇ। ਅਸੀਂ ਨਹੀਂ, ਸਾਰੇ ਜਿਨ੍ਹਾਂ ਜਿਨ੍ਹਾਂ ਪਾ ਚੌਵੀ ਮਾਡਲ ਹੈ ਨਾ ਬਾਈ, ਚੌਵੀ ਮਾਡਲ 'ਚ ਮਤਲਬ ਐਤਕੀ ਲਏ ਜਿਨ੍ਹਾਂ ਨੇ, ਸਾਰਿਆਂ 'ਚ ਪ੍ਰੋਬਲਮ ਆ ਰਹੀ ਹੈ। ਗੇਅਰ ਬਕਸੀ ਗੇਅਰ ਬਕਸੇ ਦੇ ਜਿਹੜੇ ਅੰਦਰ ਕਰਾਉਨ ਪਿਨੀਨ ਹੈ, ਗਰਾਰੀਆਂ ਸਟਾਰ ਹੈ, ਉਹ ਆਪਸ ਵਿੱਚ ਸੈੱਟ ਨਹੀਂ ਬੈਠ ਰਹੇ, ਭੁਰ ਰਹੇ ਹੈ, ਜ਼ਬਰਦਸਤੀ 'ਤੇ ਹੀ ਚੱਲ ਰਹੇ ਹੈ ਮਤਲਬ। ਇਸ ਕਰਕੇ ਆਵਾਜ਼ ਆ ਰਹੀ ਹੈ। ਅੱਧੇ ਅੱਧੇ ਦੰਦੇ ਭੂਰ ਰਹੇ ਆ, ਤੁਸੀਂ ਦੇਖ ਲਓ ਹੁਣ ਵੀ ਕਿਆ ਕਰੂਗਾ ਗੇਅਰ ਬਕਸਾ ਵੀ। ਐਨੀ ਰਗੜ ਮਾਰ ਕੇ ਚੱਲ ਰਹੀ ਹੈ ਗਰਾਰੀ। ਹੁਣ ਐਨੀ ਰਗੜ ਮਾਰ ਕੇ ਤਾਂ ਗਰਾਰੀ ਫਿਰ ਆਵਾਜ਼ ਕਰੂਗੀ ਉਹ ਬਈ, ਗਰਮ ਹੋ ਜਾਂਦਾ ਗੇਅਰ ਬਕਸਾ ਬਹੁਤ। ਜੇ ਥੋੜ੍ਹਾ ਜਿਹਾ ਉੱਪਰ ਚੱਕ ਕੇ ਜਿਸ ਤਰ੍ਹਾਂ ਬਿਜਾਈ ਕਰਨੀ ਆਪਾਂ ਨੇ, ਬਿਜਾਈ ਕਰੂੰਗੇ ਫਿਰ ਠੀਕ ਚੱਲਦਾ, ਫਿਰ ਆਵਾਜ਼ ਆਉਂਦੀ ਨਹੀਂ। ਜਾਂ ਥੋੜ੍ਹਾ ਜਿਹਾ ਦੱਬ ਕੇ ਦਾਬ ਦੇ ਕੇ ਬੰਨ੍ਹੇ ਫਿਰ ਆਵਾਜ਼ ਆਉਂਦੀ ਹੈ। ਤੇ ਬਾਕੀ ਦੇਖਦੇ ਆ ਹੁਣ, ਕਹਿੰਦੇ ਤਾਂ ਹੈ, ਕਹਿੰਦੇ ਵੀ ਕਰਕੇ ਜਾਉਂਗੇ ਹੱਲ, ਐ ਨਹੀਂ ਜਾਂਦੇ, ਕਹਿੰਦੇ ਵੀ ਚਲਾਓ ਇੰਨਾ ਤੁਸੀਂ ਕਹਿੰਦੇ। ਚਲੋ ਆਪਾਂ ਹੁਣ ਕਰਦੇ ਆਂ ਬਿਜਾਈ, ਕਰ ਲਈਏ ਸੈਟਿੰਗ ਜੀ ਮਾੜਾ ਜਿਹਾ, ਫਿਰ ਦਿਖਾਉਂਦੇ ਤੁਹਾਨੂੰ। ਦੋ ਕਿੱਲੇ ਬੀਜਣੇ ਆਪਾਂ ਨੇ ਇਹ ਅੱਜ। ਇਹ 'ਚ ਪਾਉਂਗੇ ਆਪਾਂ ਉਨੱਤੀ ਸਤਾਹਠ ਤੇ ਉੱਪਰ ਵਾਲੇ 'ਚ ਪਾਉਂਗੇ ਆਪਾਂ ਸ੍ਰੀ ਰਾਮ ਦਾ। ਇੱਕ ਥੈਲੀ ਸ੍ਰੀ ਰਾਮ ਦੀ ਲੈਂਤੀ ਆਪਾਂ ਨੇ, ਉਨੱਤੀ ਸੌ ਰੁਪਏ ਦੀ ਆਈ ਬਈ। ਚੱਲ ਚੱਲ। ਲੋ ਜੀ, ਕਿੱਲਾ ਬੀਜ ਤੇ ਆਪਾਂ ਨੇ ਵਾਲਾ ਦੇਖੋ ਕਿਆ ਲਸ ਲਸ ਕਰ ਰਿਹਾ ਬਈ ਕਿੱਲਾ, ਦੇਖੋ ਬਹੁਤ ਵਧੀਆ ਬਰੀਕ ਬਣ ਗਿਆ ਐਨ। ਦੋ ਦਿਨ ਦੀ ਧੁੱਪ ਪਹਿਲਾਂ ਲੱਗ ਲਈ, ਅੱਜ ਇਹਨੂੰ ਤੀਜਾ ਦਿਨ ਹੋ ਗਿਆ ਖੁੱਲੇ ਨੂੰ ਬਈ। ਤੇ ਆ ਵੀ ਵਧੀਆ ਬਣ ਜਾਣਾ ਦੇਖੋ ਐਨ। ਆੜ ਪਾੜ ਦਾ ਮਾਰ ਗਿਆ ਸੁਪਰ ਸੀਡਰ, ਫਿਰ ਆਪਾਂ ਨਾ ਬੀਜ ਫੇਰ ਦੂੰਗੇ। ਦੇਖੋ ਬਹੁਤ ਵਧੀਆ ਬਣ ਗਿਆ ਉਹ, ਦੇਖੋ ਬਰੀਕ ਐਨ, ਤੇ ਡਲੀ ਮੜੀ ਜਿਹੀ ਵੀ ਨਹੀਂ ਰਹੀ ਬਈ, ਇੰਨਾ ਬਰੀਕ ਬਣ ਗਿਆ, ਨਜ਼ਾਰਾ ਆ ਗਿਆ। ਤੇ ਆਪਾਂ ਨੇ ਬੀਜ ਵੀ ਉਹਦਾ ਦੋ ਇੰਚ ਤੇ ਕਰਿਆ, ਬਿਲਕੁਲ ਦੋ ਇੰਚ ਤੇ ਐਨ, ਨਾ ਘੱਟ ਨਾ ਜ਼ਿਆਦਾ, ਵੱਧ ਨਹੀਂ ਘੱਟ ਨਹੀਂ। ਤੇ ਬਾਕੀ ਜਿਹੜੀ ਆਪਾਂ ਨੇ ਇੱਧਰ ਬੀਜੀ ਵੀ ਆ ਉਹ ਲੱਗੀ ਜੰਮਣਾ, ਐਨ ਲੱਗੀ ਦਿਖਣ ਬਈ, ਕੱਲ ਸਵੇਰ ਤੱਕ ਐਨ ਦਿਖ ਜੂਗੀ, ਦਿਖਾਉਂਗੇ ਤੁਹਾਨੂੰ। ਲੋ ਮਾਰ ਰਿਹਾ ਬਰੀਕ ਆ ਵੀ। ਤੇ ਨਰਾਇਣ ਸਵਾਰ ਰਿਹਾ ਖੁੰਝੇ, ਉਹ ਦੇਖੋ ਸ਼ਾਮ ਦੇ ਟਾਈਮ ਆਪਾਂ ਨੇ ਗੈਲ ਦੀ ਗੈਲ ਸਪਰੇਅ ਕਰ ਦੇਣੀ ਦੋਏ ਕਿੱਲਿਆਂ ਮਾ। ਦਵਾਈ ਲਿਆਂਦੀ ਪਈ ਆਪਾਂ ਨੇ, ਹੌਦੀ ਲਾ ਗਏ ਆ, ਉਹ ਹੌਦੀ ਹੈ। ਗੈਲ ਦੀ ਗੈਲ ਸਪਰੇਅ ਦਾ ਨਿਬੇੜ ਦੇਣਾ ਅੱਜ, ਤੇ ਬਾਕੀ ਫਿਰ ਦੇਖੂਗੇ ਅੱਗੇ ਕੋਈ ਇਹਨੂੰ ਮਿਲ ਗਿਆ ਦੁਬਾਰਾ ਹੋਇਆ। ਲਓ ਜੀ, ਬਿਜਾਈ ਦਾ ਕਰਤਿਆ ਡਨ। ਦੋ ਕਿੱਲੇ ਜਿਹੜੇ ਆਪਾਂ ਨੇ ਖੁੱਲੇ ਪਏ ਤੇ, ਇਹ ਦੋ ਦਿਨ ਹੋ ਗਏ ਧੁੱਪ ਹਵਾ ਲਵਾ ਰਹੇ ਤੇ, ਤਾਂ ਦੇਖੋ ਵਧੀਆ ਬਣ ਗਏ, ਬਰੀਕ ਹੋ ਗਏ ਐਨ ਬਈ, ਐ ਮੰਨ ਕੇ ਚੱਲੋ ਵੀ ਸ਼ੱਕਰ ਬਣ ਗਈ। ਜੈ ਹੋ ਸੂਰਜ ਦੇਵਤਾ, ਜੈ ਹੋ, ਕਿਰਪਾ ਹੋ ਗਈ ਤੇਰੀ ਕਿਰਪਾ। ਕੱਲ ਵੀ ਸੋਹਣੀ ਝੁੱਟੀ ਲਾਈ ਤੈਂ, ਅੱਜ ਵੀ ਸੋਹਣੀ ਝੁੱਟੀ ਲਾ ਤੀ। ਤੜਕੇ ਨਿਕਲਿਆ ਕਰ ਤੜਕੇ ਸਾਜਰੇ। ਤੇ ਬਾਕੀ ਨਾਲ ਦੀ ਨਾਲ ਸਪਰੇਅ ਦਾ ਚੱਲ ਰਿਹਾ ਕੰਮ ਬਈ। ਦੇਖੋ ਥੱਲੇ ਉਹ ਕਿੱਲੇ 'ਚ ਆਪਾਂ ਨੇ ਗੈਲ ਦੀ ਗੈਲ ਨਰੈਣ ਦਾ ਸਪਰੇਅ ਮਾਰਤੀ, ਆਪਾਂ ਨੇ ਇਹਦੇ ਵਿੱਚ ਪਾੜ ਪਾੜ ਦਾ ਸੁਪਰ ਸੀਡਰ ਮਾਰਿਆ। ਉਹਨੇ ਉਹਦੇ 'ਚ ਨਰੈਣ ਰੋਟੀ ਖਾ ਕੇ ਆ ਗਿਆ, ਸਪਰੇਅ ਨੂੰ ਲੱਗ ਗਿਆ ਦਾ ਨਾਲ ਦੀ ਨਾਲ ਉਹਨੇ ਸਪਰੇਅ ਦਾ ਨਿਬੇੜਤਾ ਤਾ ਉਹ ਕਿੱਲੇ ਦਾ। ਤੇ ਫਿਰ ਆਪਾਂ ਸੁੱਖੂ ਵੀ ਰੋਟੀ ਰੂਟੀ ਖਾਇਆ ਦਾ, ਮੈਂ ਮਾਰਿਆ ਇਹਦੇ 'ਚ ਪਾੜ ਦਾ ਸੁਪਰ ਸੀਡਰ। ਫਿਰ ਨਰੈਣ ਵੀ ਵਿਹਲਾ ਹੋ ਲਿਆ। ਫਿਰ ਆਪਾਂ ਨੇ ਬਿਜਾਈ ਚ ਲੱਗ ਗਏ ਆਪਾਂ ਤਿੰਨੇ ਜਣੇ, ਬੀਜ ਬੂਜ ਪਾਈ ਗਏ, ਮੈਂ ਚਲਾਈ ਗਿਆ। ਤੇ ਹੁਣ ਆਪਾਂ ਬੀਜ ਕੇ ਹਟੇ ਆ। ਇਹਦੇ ਚ ਪੌਣੇ ਕਿੱਲੇ 'ਚ ਇੱਕ ਥੈਲੀ ਪਾਤੀ ਬਾਈ ਛਿਆਲੀ ਕਿੱਲੋ ਦੀ, ਲਗਭਗ ਮੰਨ ਕੇ ਚੱਲੋ ਵੀ ਪੰਜਾਹ ਬਵੰਜਾ ਕਿੱਲੋ ਦੇ ਹਿਸਾਬ ਨਾਲ ਬੀਜ ਪੈ ਗਿਆ। ਹਿਸਾਬ ਨਾਲ ਥੋੜਾ ਜਿਹਾ ਘਟਾਉਣਾ ਪਊਗਾ, ਇੱਕ ਚੂੜੀ ਘਟਾ ਦੂੰਗੇ। ਤੇ ਸੁੱਖੂ ਗਿਆ ਸਰੋਂ ਦਾ ਬੀਜ ਲੈਣ ਬਈ, ਆਪਾਂ ਨੇ ਥੋੜੀ ਸਰੋਂ ਬੀਜਣੀ ਦੋ ਕਨਾਲ, ਖਾਣ ਜੋਗਾ ਤੇਲ ਤੂਲ ਹੋ ਜਾਊਗਾ ਘਰ ਦਾ, ਘਾਣੀ ਘੂਣੀ ਕਢਾ ਹੋ ਜੂਗੀ। ਇਸ ਕਰਕੇ ਥੋੜੀ ਜਿਹੀ ਬੀਜ ਲੈਂਦੇ ਵਾਂ। ਗਿਆ ਵਾ ਸੁੱਖੂ ਲੈਣ, ਆਣੇ ਵਾਲਾ ਏ। ਆਪਾਂ ਨੇ ਬੀਜਿਆ ਤਾਂ ਜਵਾ ਤਾਂ ਇਹਦੇ 'ਚ, ਪਰ ਜਵੇ 'ਚ ਨੀਲ ਗਾਇਆਂ ਕਰ ਰਹੀਆਂ ਬਹੁਤ ਤੰਗ ਬਈ, ਖੜਦੂ ਪਾਇਆ ਪਿਆ ਨੀਲ ਗਾਇਆਂ ਨੇ। ਫਿਰ ਮਹਾ ਬਰਸੀਨ ਵੀ ਬੁਰਾ ਹਾਲ ਕਰ ਦੇਣਾ, ਖੜਬ ਦੇਣੀ ਉਹਨਾਂ ਨੇ। ਤਾਂ ਇਸ ਕਰਕੇ ਵੀ ਇਹਨੂੰ ਵਾਹ ਕੇ ਬੱਤ ਆਇਆ ਵਾ ਵੀ ਸਰੋਂ ਬੀਜ ਦਿੰਨੇ। ਉਹਦਾ ਜੋਈ ਬਹੁਤ ਹੋ ਜਾਣੀ ਤੀ, ਬਥੇਰੀ ਹੋ ਜਾਣੀ ਤੀ ਜੋਈ ਤਾਂ ਜੁੜ ਜਾਣੀ ਤੀ, ਪਰ ਵਿਚਾਰ ਬਦਲਤੇ ਆਪਾਂ ਨੇ ਵੀ ਸਰੋਂ ਬੀਜ ਦਿੰਨੇ ਇਹਦੇ 'ਚ। ਘਾਣੀ ਜੋਗਾ ਦੋ ਘਾਣੀਆਂ ਦਾ ਤੇਲ ਹੋ ਗਿਆ ਆਪਣਾ, ਦੋ ਤਿੰਨਾਂ ਦਾ ਚੱਲ ਘਰ ਦਾ ਤੇਲ ਹੋ ਜਾਊਗਾ। ਪੀਲੀ ਸਰੋਂ ਬੀਜ ਦੇਣੀ ਆਪਾਂ ਨੇ ਬਈ ਇਹਦੇ 'ਚ ਮੈਕੋ ਦੀ, ਮੈਕੋ ਦੀ ਟਾਈਮ ਘੱਟ ਲੈਂਦੀ ਆ ਤੇ ਝਾੜ ਵੀ ਉਹਦਾ ਵਧੀਆ ਏ। ਨਰੈਣਾ ਸਾਗ ਬੇਕਾਰ ਹੈ ਜਿਹੜਾ ਦੁਕਾਨ ਤੇ ਲਿਆ ਕੇ ਤੂੰ ਬਰਸੀਨਵਾ ਵੀ ਉਹੀ ਪਾਤਾ ਉਦਣ।
ਹੈਂ, ਜਿਹੜਾ ਘਰਾਂ ਪਿਆ ਦਾ ਨਾ, ਉਹ ਬੀਜ ਵਧੀਆ ਤਾ, ਦੇਸੀ ਸਰੋਂ ਤੀ ਉਹ। ਆਦਾ ਇਸ ਤਰ੍ਹਾਂ ਲਗਾ ਜਿਸ ਤਰ੍ਹਾਂ ਤੋੜੀ ਆ ਉਹ ਆ, ਪਲੇਨ ਪਲੇਨ ਜਾਂ ਪੱਤਾ ਹੈਂ। ਲੈ ਬੇਕਾਰ ਆ ਯਾਰ।
तो कहाँ लाते हैं, जाते हैं।
ਉਹ ਘਰਾਂ ਪਿਆ ਤਾ, ਉਹ ਬਹੁਤ ਵਧੀਆ ਤਾ, ਸੁੱਖੂ ਹੀ ਘੋਲ ਕਰ ਗਿਆ ਯਾਰ। ਉਹ ਬਾ ਪਿਆ ਤਾ ਬੋਤਲ ਮਾ ਪਿਆ, ਨਹੀਂ ਤਾਂ ਮੈਂ ਘਰਾਂ ਬੀਜ ਕੇ ਵੀ ਦੇਖਿਆ, ਉਹ ਜੰਮਿਆ ਦਾ ਐਨ।
अभी लाएंगे। ये बीज छिट्टा मार देंगे तो हो जाएगा।
ਹੈਂ,
ये बीज छिट्टा मार देंगे तो जम जाएगा।
ਈਬ ਵਿੱਚ ਦਬ ਜਾਣੀ ਉਹ, ਈਬ ਕਿਆ ਹੋਊਗੀ।
वो तेर समय बढ़ जाएगा ना, वो फिर सलाह पर होगा।
ਇਸਮਾ ਬੀਜ ਦੇ ਮਾ ਇੱਕ ਕਿਆਰੇ ਜਿਵੇਂ ਸਾਈਡ ਜਿਵੇਂ ਆਹ ਬੀਜ ਦੇ ਉਰਾਂ।
हाँ हाँ, साफ कौन हो जाएगा ये।
ਹੈਂ, ਇਵਾਂ ਨਾ ਸਾਈਡਾਂ ਮਾ ਸਾਈਡਾਂ ਮਾ ਨਾ ਚਾਰੇ ਪਾਸੇ ਸਾਈਡਾਂ ਮਾ ਕੇਰ ਦੂੰਗੇ ਥੋੜੀ ਥੋੜੀ।
हाँ हाँ, साफ के लिए।
ਹੋਰ ਨਹੀਂ ਕੰਮ ਖਰਾਬ ਕਰ ਲਿਆ ਯਾਰ ਤੁਸੀਂ ਸਾਗ ਵਾਲਾ। ਆਹ ਤਾਂ ਐਂ ਲੱਗਦਾ ਜਿਸ ਤਰ੍ਹਾਂ ਤੋੜੀ ਇਹਦਾ ਹੁੰਦਾ ਪੱਤਾ, ਦੇਖ ਹੱਥ ਲਾ ਕੇ।
कांटा है इसमें।
ਕਹਾਂ ਕੰਟਾ ਇਸਮਾ?
इसमें दूसरे है नहीं, अच्छा है वो।
ਬੇਕਾਰ ਆ ਤਾਂ। ਉਹ ਜਿਹੜੀ ਦੇਸੀ ਹੋਆ ਨਾ ਕੰਡੇ ਸੇ ਵਾਲੀ ਸਾਗ, ਉਹ ਹੋਆ ਵਧੀਆ, ਉਹ ਤਾਂ ਬੇਕਾਰ ਹੈ ਯਾਰ। ਲਓ ਜੀ ਮਿੱਤਰੋ, ਸਰੋਂ ਵੀ ਬੀਜਤੀ ਆਪਾਂ ਨੇ, ਦੋ ਕਨਾਲ ਸਰੋਂ ਬੀਜਤੀ ਤੇ ਖਾਣੇ ਜੋਗਾ ਹੋਈ ਆ, ਕਹਾਣੀ ਕਹੀ ਜੋਗਾ ਤਾਂ ਦੋ ਕਹਾਣੀਆਂ ਹੋ ਜੂਗੀਆਂ। ਬਾਕੀ ਦੇਖੂਗੇ ਕਹੀ ਜੀ ਜੰਮੂਗੀ। ਵੈਸੇ ਤਾਂ ਆਪਾਂ ਨੇ ਬੀਜ ਫਾਲਤੂ ਪਾਤਾ ਸੌ ਗ੍ਰਾਮ, ਦੋ ਕਨਾਲ ਚ ਅੱਧਾ ਕਿੱਲੋ ਪੈਣਾ ਤਾਂ ਛੇ ਸੌ ਗ੍ਰਾਮ ਪਾਤਾ। ਤੇ ਬੀਜੀ ਆਪਾਂ ਨੇ ਮਾਈਕੋ ਦੀ ਸਿੱਠੀ ਸਰੋਂ ਹੈ, ਥੋੜੀ ਜਿਹੀ ਅਗੇਤੀ ਆ ਜਾਂਦੀ ਆ ਬਾਈ। ਅੱਜ ਆਪਾਂ ਰਹਿ ਗਏ ਇਕੱਲੇ ਖੇਤ 'ਚ, ਸਾਰੇ ਹੀ ਛੱਡ ਕੇ ਲੰਘ ਗਏ। ਨਰੈਣ ਵੀ, ਨਰੈਣ ਤਾਂ ਪਰ ਉਹ ਜਾ ਰਿਹਾ ਹਾਲੇ, ਸੁੱਕੂ ਪਹਿਲਾਂ ਹੀ ਲੰਘ ਗਿਆ। ਨਰੈਣ ਉਹ ਜਾ ਰਿਹਾ ਗੰਨੇ ਕੋਲ। ਤੇ ਬਾਕੀ ਠੀਕ ਹੈ ਜੀ, ਬਾਕੀ ਆਪਾਂ ਮਿਲਦੇ ਹਾਂ ਜੀ ਹੁਣ ਅਗਲੇ ਬਲੌਗ 'ਚ, ਕਿਸੇ ਅਗਲੀ ਵੀਡੀਓ 'ਚ ਮਿਲਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਬਾਈ। ਤੇ ਕਮੈਂਟ ਕਰਕੇ ਦੱਸਿਆ ਕਰੋ ਬਈ ਬਲੌਗ ਕਿਹੋ ਜਿਹੇ ਲੱਗਦੇ ਆ। ਤੇ ਬਾਕੀ ਰੂਟ ਸੁਪਰ ਸੀਡਰ ਬਾਰੇ ਦੱਸਿਓ ਬਈ ਕਮੈਂਟ ਕਰਕੇ ਵੀ ਕਿਹਦੇ ਕਿਹਦੇ ਕੋਲ ਹੈ ਸੁਪਰ ਸੀਡਰ AGRIZONE ਦਾ ਤੇ ਕੀ ਕਿਹਨੂੰ ਦਿੱਕਤ ਆ ਰਹੀ ਹੈ ਗੇਅਰ ਬਕਸੇ ਚੋਂ। ਆਪਾਂ ਨੂੰ ਤਾਂ ਬਹੁਤ ਜ਼ਿਆਦਾ ਪ੍ਰੋਬਲਮ ਹੈ ਬਾਈ। ਦੋ ਗੇਅਰ, ਦੂਆ ਗੇਅਰ ਬਦਲਿਆ ਮਤਲਬ, ਪਰ ਵਿੱਚ ਗਰਾਰੀਆਂ ਗਰੂਰੀਆਂ ਜੀਆਂ ਨਾ ਦੋ ਵਾਰ ਬਦਲ ਲੀਆਂ ਬਾਈ। ਕੱਲ੍ਹ ਸਾਰਾ ਦਿਨ ਇਸੀ ਕੰਮ ਪਰ ਰਹੇ ਆਪਾਂ ਨੇ। ਕੱਲ੍ਹ ਕਿੱਲਾ ਅੱਧਾ ਕਿੱਲਾ ਕੋਈ ਬੀਜਿਆ ਹੀ ਨਹੀਂ ਹੈ ਕੱਲ੍ਹ, ਕਿਸੇ ਗੱਲ ਭੁੱਲੀ ਗਏ ਸਾਰਾ ਦਿਨ।
ਬਾਕੀ ਆਵਾਜ਼ ਤਾਂ ਹਲੇ ਹਟੀ ਨਹੀਂ ਹੈ, ਆ ਰਹੀ ਹੈ ਆਵਾਜ਼ ਤਾਂ ਬਈ। ਬਾਕੀ ਦੇਖੋ, ਪਤਾ ਨਹੀਂ ਕਿਆ ਕਰਿਆ ਇਹਨਾਂ ਨੇ ਕਿਆ ਨਹੀਂ ਗੇਅਰ ਬਕਸਿਆਂ ਚ ਐਤਕੀ। ਜਿਹੜੇ ਬਾਈ ਮਾਡਲ ਤੇ ਤੇਈ ਮਾਡਲ ਤੇ ਉਹਨਾਂ ਮਾ ਕੋਈ ਦਿੱਕਤ ਨਹੀਂ ਹੈ, ਸਭ ਵਧੀਆ ਚੱਲ ਰਹੇ ਹੈ। ਆਪਾਂ ਵੀ ਉਸੀ ਕਰਕੇ ਫਸ ਗਏ ਵੀ ਚੱਲ ਠੀਕ ਚੱਲਦੇ ਆ, ਵਧੀਆ AGRIZONE ਦਾ ਸੀ, AGRIZONE ਦਾ ਲੈ ਲੈਂਦੇ। ਬਸ ਪਤਾ ਨਹੀਂ ਤਾਂ ਵੀ ਆਹ ਦਿੱਕਤ ਹੈ, ਫਸ ਗਏ ਆਪਾਂ ਵੀ। ਚਲੋ ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਜਦ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।